ਇਹ ਕੈਂਪੇਨ ਜਿਹੜੀ ਆ ਫੁੱਲ ਸਵਿੰਗ ਚੱਲ ਰਹੀ ਆ। ਇਹ ਸਵਿੰਗ ਜਿਹੜੀ ਤੇਜ਼ੀ ਨਾਲ ਚੱਲ ਰਹੀ ਆ, ਉਹਦੇ ਵਿੱਚ 1259, 1259 ਜਿਹੜੀਆਂ FIR ਹੁਣ ਤੱਕ, 1259 ਜਿਹੜੀਆਂ FIR ਹੁਣ ਤੱਕ ਰਜਿਸਟਰਡ ਹੋ ਚੁੱਕੀਆਂ ਨੇਗੀਆਂ ਔਰ 1758 ਜਿਹੜੇ ਡਰੱਗ ਪੈਡਲਰ ਨੇਗੇ, ਉਹ ਜੇਲ੍ਹ ਦੀਆਂ ਸਲਾਖਾਂ 'ਚ ਪਹੁੰਚ ਚੁੱਕੇ ਨੇ ਔਰ ਲਗਭਗ 81 ਕਿਲੋ ਤੋਂ ਉੱਪਰ, 81 kg ਤੋਂ ਉੱਪਰ ਜਿਹੜੀ ਆ ਉਹ ਹੈਰੋਇਨ ਬਰਾਮਦ ਹੋ ਚੁੱਕੀ ਆ ਔਰ ਲਗਭਗ 970 ਕਿਲੋ ਤੋਂ ਉੱਪਰ ਜਿਹੜੀ ਆ ਉਹ ਪਾਪੀ ਹਸਕ, ਜਿਹਨੂੰ ਆਪਾਂ ਕਹਿੰਦੇ ਹਾਂ ਓਪੀਅਮ, ਸੌਰੀ, ਜਿਹਨੂੰ ਆਪਾਂ ਕਹਿੰਦੇ ਹਾਂ ਭੁੱਕੀ, ਉਹ ਬਰਾਮਦ ਹੋ ਚੁੱਕੀ ਆ। ਓਪੀਅਮ ਅਫੀਮ ਜਿਹੜੀ ਆ ਉਹ ਲਗਭਗ 51 ਕਿਲੋ ਤੋਂ ਉੱਪਰ ਬਰਾਮਦ ਹੋ ਚੁੱਕੀ ਆ। ਇਸ ਤਰ੍ਹਾਂ ਜੇ ਮੈਂ ਗੱਲ ਕਰਾਂ ਡਰੱਗ ਮਨੀ ਦੀ, ਤਾਂ 60 ਲੱਖ ਰੁਪਏ ਤੋਂ ਉੱਪਰ ਰਾਸ਼ੀ ਜਿਹੜੀ ਆ ਉਹ ਡਰੱਗ ਮਨੀ ਵੱਖ-ਵੱਖ ਡਰੱਗ ਪੈਡਲਰਾਂ ਤੋਂ ਰਿਕਵਰ ਹੋ ਚੁੱਕੀ ਆ। ਸੋ ਹੁਣ ਤੱਕ ਜਿਹੜੇ ਲੋਕਾਂ ਨੇ ਇਸ ਡਰੱਗ ਦੇ ਧੰਦੇ ਦੇ ਅੰਦਰ ਪੈਸੇ ਕਮਾ ਕੇ, ਲੋਕਾਂ ਦੇ ਬੱਚਿਆਂ ਦੀਆਂ ਜਾਨਾਂ ਨਾਲ ਖੇਡ ਕੇ ਆਪਣੇ ਗੈਰ ਕਾਨੂੰਨੀ ਜਗ੍ਹਾ ਦੇ ਉੱਤੇ ਗੈਰ ਕਾਨੂੰਨੀ ਘਰ ਬਣਾਏ ਹੋਏ ਸੀ, ਉਹ ਵੀ ਲਗਭਗ 29 ਜਿਹੜੇ ਨੇ ਉਹ ਡਿਮੋਲਿਸ਼ ਕੀਤੇ ਨੇਗੇ। ਸੋ ਸਟੂਡੈਂਟ ਦੇ ਨਾਲ, ਪੰਚਾਇਤਾਂ ਦੇ ਨਾਲ ਮੀਟਿੰਗਾਂ ਦਾ ਸਿਲਸਿਲਾ ਜਾਰੀ ਆ। ਲਗਾਤਾਰ ਅਸੀਂ ਸਟੂਡੈਂਟ ਨੂੰ ਜਿਹੜਾ ਅਗਾਹ ਕਰ ਰਹੇ ਹਾਂ, ਲਗਾਤਾਰ ਅਸੀਂ ਉਹਨਾਂ ਨੂੰ ਜਿਹੜਾ ਜਾਣਕਾਰੀ ਦੇ ਰਹੇ ਹਾਂ ਨਸ਼ਿਆਂ ਦੇ ਵਿਰੁੱਧ। ਔਰ ਇਸ ਤੋਂ ਬਿਨਾਂ ਕੱਲ੍ਹ ਨੂੰ ਸਾਡੀ, ਮੇਰੀ ਅਗਵਾਈ 'ਚ ਜਿਹੜੀ ਕਮੇਟੀ ਬਣੀ ਹੋਈ ਆ, ਕੱਲ੍ਹ ਨੂੰ ਉਸ ਕਮੇਟੀ ਦੀ ਸਬ ਕਮੇਟੀ ਦੀ ਮੀਟਿੰਗ ਵੀ ਅਸੀਂ ਕਰਨ ਜਾ ਰਹੇ ਹਾਂ ਕਿ ਆਉਣ ਵਾਲੇ ਸਮੇਂ ਦੇ ਅੰਦਰ ਹੋਰ ਕਿਹੜੇ ਵੱਡੇ ਸਟੈਪ ਜਿਹੜੇ ਨੇ ਉਹ ਲਏ ਜਾਣ, ਤਾਂ ਕਿ ਪੰਜਾਬ ਦੇ ਅੰਦਰੋਂ ਨਸ਼ਿਆਂ ਦਾ ਨਾਮੋ ਨਿਸ਼ਾਨ ਜਿਹੜਾ ਉਹ ਅਸੀਂ ਮਿਟਾ ਸਕੀਏ।
ਕੱਲ੍ਹ ਕਿੰਨੇ ਵਜੇ ਜੀ, ਕਿੱਥੇ ਕਰ ਰਹੇ ਹੋ ਮੀਟਿੰਗ?
ਕੱਲ੍ਹ ਸਵੇਰੇ ਟਾਈਮ ਜਿਹੜਾ ਉਹ ਦੱਸ ਦਿਆਂਗੇ ਤੁਹਾਨੂੰ। ਕੱਲ੍ਹ ਦੀ ਮੀਟਿੰਗ ਹੈ ਚੰਡੀਗੜ੍ਹ 'ਚ।
ਚੰਡੀਗੜ੍ਹ 'ਚ ਹੀ ਹੋਏਗੀ?
Thank you ਜੀ, thank you.
Sir, ਰੰਗ ਤੁਸੀਂ ਲੈ ਕੇ।